ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ dairy farming ਬਾਰੇ। ਡੇਅਰੀ ਫਾਰਮ ਵਾਸਤੇ ਜਿਹੜੇ ਸਰਕਾਰ, ਕੇਂਦਰ ਸਰਕਾਰ ਜਿਹੜਾ ਕਰਜ਼ਾ ਦੇ ਰਹੀ ਹੈ, ਉਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਕੇਂਦਰ ਸਰਕਾਰ ਜਿਹੜੀ ਇੰਨਾ ਕੁ ਕਰਜ਼ਾ ਦੇ ਰਹੀ ਹੈ ਕਿ ਆਪਾਂ ਵੱਡੇ ਪੱਧਰ 'ਤੇ ਜਿਹੜਾ ਕਾਰੋਬਾਰ ਆਪਣਾ ਪਸ਼ੂਆਂ ਦਾ ਕਰ ਸਕਦੇ ਹਾਂ। ਇਸ ਸੰਬੰਧੀ ਆਪਾਂ ਸਾਰੀ ਗੱਲਬਾਤ ਅੱਜ ਇਸ ਵੀਡੀਓ ਰਾਹੀਂ ਕਰਾਂਗੇ ਵੀ ਜਿਹੜੀ ਕੇਂਦਰ ਸਰਕਾਰ 27 ਤੋਂ 28 ਲੱਖ ਰੁਪਏ ਜਿਹੜਾ ਆਪਾਂ ਨੂੰ ਦੇ ਰਹੀ ਹੈ ਪਸ਼ੂਆਂ 'ਤੇ ਬਿਨਾਂ ਕਿਸੇ ਪ੍ਰੋਪਰਟੀ ਤੋਂ, ਉਹਦਾ ਪ੍ਰੋਸੀਜਰ ਕੀ ਆ, ਕਿਵੇਂ ਸ਼ੁਰੂ ਕਰਨਾ ਤੁਸੀਂ, ਕਿਹੜਾ ਕਰਜ਼ਾ ਕਿੱਥੇ ਅਪਲਾਈ ਕਰਨਾ, ਸਾਰਾ ਆਪਾਂ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਾਂਗੇ। ਜਿਹੜੇ ਕਿਸਾਨ ਵੀਰ ਆਪਣੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਵੀਡੀਓ ਚਲਦੀ ਚਲਦੀ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਪਣੀ ਆਉਣ ਵਾਲੀ ਵੀਡੀਓ ਦਾ ਪਹੁੰਚਦਾ ਰਹੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜਾ ਲੋਨ ਸਰਕਾਰ ਦੇ ਰਹੀ ਹੈ ਤਾਂ ਇਹ ਕਿੰਨਾ ਦੇ ਰਹੀ ਹੈ, ਕਿਸ ਕਿਸ ਵਾਸਤੇ, ਕਿਹੜੇ ਧੰਦੇ ਵਾਸਤੇ ਦੇ ਰਹੀ ਹੈ। ਜੇਕਰ ਤੁਸੀਂ ਨਵਾਂ ਧੰਦਾ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਪਹਿਲਾਂ ਤੋਂ ਕਰ ਰਹੇ ਹੋ, ਤਾਂ ਸਰਕਾਰ ਦੇ ਰਹੀ ਹੈ ਜੀ 14 ਲੱਖ ਰੁਪਏ। 14 ਲੱਖ ਰੁਪਏ ਦਾ ਜਿਹੜਾ ਲੋਨ ਦੇ ਰਹੀ ਹੈ ਜੀ ਸਰਕਾਰ 20 ਮੱਝਾਂ ਵਾਸਤੇ। ਜੇ ਤੁਸੀਂ ਨਵਾਂ ਕਰਨਾ ਚਾਹੁੰਦੇ ਹੋ ਤਾਂ 20 ਮੱਝਾਂ ਤੁਸੀਂ ਲੈ ਸਕਦੇ ਹੋ, ਤਾਂ 14 ਲੱਖ ਰੁਪਏ ਜਿਹੜੀ ਸਰਕਾਰ ਦੇ ਰਹੀ ਹੈ ਅਤੇ ਜਿਹਦੇ ਵਿੱਚੋਂ 25,000 ਰੁਪਏ ਜਿਹੜੀ ਸਬਸਿਡੀ ਮਿਲ ਰਹੀ ਹੈਗੀ ਜਨਰਲ ਵਾਸਤੇ ਅਤੇ 33% ਜਿਹੜੀ ਮਿਲ ਰਹੀ ਹੈ OBC, SEBC ਜਿਹੜਾ ਉਹ ਦੂਸਰੇ ਅਦਰ ਕਾਸਟ ਨੂੰ ਦੇ ਰਹੀ ਹੈ, 33% ਜਿਹੜੀ ਸਬਸਿਡੀ ਮਿਲ ਰਹੀ ਹੈ। ਜੇਕਰ 20 ਮੱਝਾਂ ਹੁਣ ਆਪਾਂ ਰੱਖਾਂਗੇ ਤਾਂ ਜੇਕਰ ਤੁਹਾਡੇ ਕੋਲ ਸ਼ੈੱਡ ਹੈ ਪਹਿਲਾਂ ਦਾ ਪਿਆ ਹੋਇਆ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ 20 ਮੱਝਾਂ ਵਾਸਤੇ ਮਤਲਬ ਸ਼ੈੱਡ ਵੀ ਤੁਹਾਨੂੰ ਪਾਉਣਾ ਪਵੇਗਾ। ਤਾਂ ਮੰਨ ਲਵੋ 60 ਬਾਈ 70 ਫੁੱਟ ਦਾ ਜੇ ਤੁਸੀਂ ਸ਼ੈੱਡ ਪਾਉਂਦੇ ਹੋ ਤਾਂ ਘੱਟੋ ਘੱਟ 6 ਲੱਖ ਰੁਪਏ ਦਾ ਤੁਹਾਨੂੰ ਜਿਹੜਾ ਸਰਕਾਰ ਦੇ ਰਹੀ ਹੈ ਜੀ, 25% ਜਿਹੜੇ 'ਤੇ ਸਬਸਿਡੀ ਮਿਲ ਰਹੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ, ਜਦੋਂ ਤੁਸੀਂ ਮੱਝਾਂ ਰੱਖ ਲਈਆਂ, ਸ਼ੈੱਡ ਪਾ ਲਿਆ, ਤਾਂ ਦੁੱਧ ਜਿਹੜਾ ਆਪਾਂ ਸ਼ਹਿਰ ਲਿਜਾਣ ਵਾਸਤੇ ਜਿਹੜੀ ਗੱਡੀ ਦਾ ਪ੍ਰਬੰਧ ਕਰਨਾ ਪੈਣਾ ਆਪਾਂ ਨੂੰ। ਸ਼ਹਿਰ ਲਿਜਾਣ ਵਾਸਤੇ ਗੱਡੀ ਚਾਹੀਦੀ, ਛੋਟਾ ਹਾਥੀ ਚਾਹੀਦਾ ਜਾਂ ਤੁਹਾਨੂੰ ਪਿਕਅਪ ਗੱਡੀ ਚਾਹੀਦੀ ਆ। ਉਹਦੇ ਵਾਸਤੇ ਜਿਹੜੀ ਸਰਕਾਰ ਦੇ ਰਹੀ ਹੈ ਜੀ 8 ਲੱਖ ਰੁਪਏ, ਜਿਹਤੇ 50% ਜਿਹੜੀ ਸਬਸਿਡੀ ਮਿਲ ਰਹੀ ਹੈ, ਸਰਕਾਰ ਦੇ ਰਹੀ ਹੈ। ਮੰਨ ਕੇ ਚੱਲੋ ਵੀ ਆਪਾਂ ਛੋਟਾ ਹਾਥੀ ਲੈਣਾ, ਤੁਹਾਨੂੰ 4 ਲੱਖ ਰੁਪਏ ਜਿਹੜਾ ਭਰਨਾ ਪਵੇਗਾ, ਤਾਂ 50% ਜਿਹੜੀ ਸਬਸਿਡੀ ਤੁਹਾਨੂੰ ਸਰਕਾਰ ਵੱਲੋਂ ਆ ਜਾਊ। ਇਸ ਵਾਸਤੇ ਜਿਹੜੇ ਹੁਣ ਆਪਾਂ ਤੁਹਾਨੂੰ ਗੱਲਬਾਤ ਕਰਦੇ ਹਾਂ ਜੀ, ਕਿੱਥੇ ਅਪਲਾਈ ਕਰਨਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇੱਕ ਤਾਂ ਪੈਨ ਕਾਰਡ ਹੋਵੇ ਤੁਹਾਡੇ ਕੋਲੇ, ਆਧਾਰ ਕਾਰਡ ਹੋਵੇ, ਪਾਸਪੋਰਟ ਸਾਈਜ਼ ਦੀਆਂ ਫੋਟੋਆਂ, ਰਿਹਾਇਸ਼ੀ ਸਰਟੀਫਿਕੇਟ ਅਤੇ ਇੱਕ ਤੁਹਾਨੂੰ ਕੋਰਸ ਕਰਨਾ ਪੈਣਾ ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ ਵੱਲੋਂ ਜਿਹੜਾ 2 ਤੋਂ 4 ਹਫ਼ਤੇ ਦਾ ਜਿਹੜਾ ਕੋਰਸ ਕਰਵਾਇਆ ਜਾਂਦਾ, ਉਹਦਾ ਸਰਟੀਫਿਕੇਟ ਜਿਹੜਾ ਨਾਲ ਨੱਥੀ ਕਰਨਾ ਹੋਵੇਗਾ। ਸਿੰਬਲ ਸਕੋਰ ਉਸ ਤੋਂ ਬਾਅਦ ਤੁਹਾਡੇ ਘੱਟ ਨਹੀਂ ਹੋਣੇ ਚਾਹੀਦੇ। ਸਿੰਬਲ ਸਕੋਰ ਤੁਹਾਡੇ ਚਾਹੀਦੇ 650 ਤੋਂ ਘੱਟ ਨਹੀਂ ਚਾਹੀਦਾ। ਕੋਈ ਲੋਨ ਨਾ ਖੜ੍ਹਾ ਹੋਵੇ ਤੁਹਾਡਾ, ਕੋਈ ਲਿਮਟ ਨਾ, ਡਿਫਾਲਟਰ ਨਾ ਹੋਵੋ ਤੁਸੀਂ। ਅਤੇ ਕਈ ਵਾਰ ਕਿਸਾਨ ਵੀਰ ਕੀ ਹੁੰਦਾ ਬਈ ਤੁਹਾਡਾ ਤਾਂ ਲੋਨ ਸਹੀ ਚੱਲ ਰਿਹਾ ਹੁੰਦਾ, ਕਿਸੇ ਦੀ ਗਵਾਹੀ ਪਾਈ ਹੁੰਦੀ ਆ, ਤਾਂ ਉਹ ਅਗਲਾ ਗਵਾਹ ਨਹੀਂ ਸਹੀ ਘੁਮਾ ਰਿਹਾ, ਲਿਮਟ ਨਹੀਂ ਭਰ ਰਿਹਾ, ਤਾਂ ਵੀ ਤੁਹਾਡੇ ਸਿੰਬਲ ਸਕੋਰ ਜਿਹੜੇ ਉਹ ਡਾਊਨ ਹੋਣਗੇ। ਇਸ ਕਰਕੇ ਤੁਹਾਡਾ ਸਿੰਬਲ ਸਕੋਰ ਜਿਹੜਾ ਹੈਗਾ ਉਹ 650 ਤੋਂ 650 ਤੋਂ ਨਹੀਂ ਘੱਟ ਹੋਣਾ ਚਾਹੀਦਾ। ਤਾਂ ਜੇ ਤੁਸੀਂ ਸਾਰੇ ਪੂਰੇ ਕਰਦੇ ਹੋ, ਸਾਰੇ ਡਾਕੂਮੈਂਟ ਤੁਹਾਡੇ ਪੂਰੇ ਨੇ, ਸਾਡੇ ਸਾਰੇ ਤੁਸੀਂ ਜਿਹੜੇ ਸਿੰਬਲ ਸਕੋਰ ਵੀ ਤੁਹਾਡਾ ਸਹੀ ਆ, ਤਾਂ ਤੁਸੀਂ ਤਾਂ ਸਰਕਾਰ ਤੋਂ ਜਿਹੜੇ ਕੇਂਦਰ ਸਰਕਾਰ ਦੇ ਰਹੀ ਹੈ, ਲਗਭਗ ਜੇ ਤੁਸੀਂ ਤਿੰਨੇ ਲੈਣਾ ਚਾਹੁੰਦੇ ਹੋ ਤਾਂ ਲਗਭਗ 27 ਤੋਂ 28 ਲੱਖ ਰੁਪਏ ਦਾ ਜਿਹੜਾ ਲੋਨ ਤੁਹਾਨੂੰ ਸਰਕਾਰ ਦੇ ਰਹੀ ਹੈ। ਅਤੇ ਸਾਰੇ ਡਾਕੂਮੈਂਟ ਜਿਹੜੇ ਲੈ ਕੇ ਤੁਸੀਂ ਮਿਲਣਾ ਕਿੱਥੇ ਆ? ਸਾਰੇ ਡਾਕੂਮੈਂਟ ਤੁਸੀਂ ਤਿਆਰ ਕਰਵਾ ਕੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਨੂੰ ਮਿਲਣਾ। ਸਭ ਤੋਂ ਪਹਿਲਾਂ ਤੁਸੀਂ ਖੇਤੀਬਾੜੀ ਦਫ਼ਤਰ ਦੇ ਵਿੱਚੋਂ ਜਿਹੜਾ ਪਤਾ ਕਰ ਲਓ ਜਾ ਕੇ, ਅਤੇ ਉਹ ਤੋਂ ਬਾਅਦ ਫਾਈਲ ਤਿਆਰ ਕਰਵਾ ਕੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਨੂੰ ਮਿਲਣਾ, ਜਿੱਥੇ ਤੁਹਾਡੀ ਫਾਈਲ ਜਮ੍ਹਾਂ ਹੋਣੀ ਹੈ। ਤਾਂ ਜਿਹੜੇ ਕਿਸਾਨ ਵੀਰਾਂ ਇਹਦਾ ਲਾਹਾ ਲੈਣਾ ਚਾਹੁੰਦੇ ਆ ਤਾਂ ਉਹ ਲੈ ਸਕਦੇ ਨੇ। ਅਤੇ ਜੇਕਰ ਤੁਹਾਡੇ ਕੋਈ ਜਾਣ ਪਛਾਣ 'ਚ ਜੇ ਕੋਈ ਇਹ ਧੰਦਾ ਕਰਨਾ ਚਾਹੁੰਦਾ ਕਿ ਪਸ਼ੂਆਂ ਦਾ, ਤਾਂ ਉਹਦੇ ਨਾਲ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰੋ। ਅਤੇ ਵੀਡੀਓ ਦੇਖਣ ਲਈ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।